ਭਾਈ, ਇਹ ਬਸ ਨਸ਼ਿਆਂ ਤੋਂ ਦੂਰ ਕਰਨ ਕਰਕੇ ਨਵੇਂ ਬੱਚਿਆਂ ਨੂੰ ਜਿਹੜਾ ਉਤਸ਼ਾਹ ਵਾਸਤੇ ਜਿਹੜਾ ਇਹ ਆਪਣਾ ਸਾਰੇ ਨਗਰ ਦੇ ਸਹਿਯੋਗ ਨਾਲ ਕੀਤਾ ਗਿਆ ਆ ਤੇ ਕੋਈ ਵੀ ਜਿਹੜੀ ਆ ਮਤਲਬ ਨਸ਼ਿਆਂ ਵਾਲੀ ਆਦਤ ਬੱਚੇ ਵਿੱਚ ਨਾ ਪਵੇ, ਇਸੇ ਕਰਕੇ ਖੇਡਾਂ ਨੂੰ ਪ੍ਰੇਰਿਤ ਕਰਦੇ ਹੋਏ ਜਿਹੜਾ ਇਹ ਵਾਲਾ ਜਿਹੜਾ ਐਕਸ਼ਨ ਇੱਕਦਮ ਆਪਾਂ ਲਿਆ ਹੋਇਆ ਆ ਤੇ ਇਹ ਕਰਕੇ ਪੂਰੇ ਨਗਰ ਦਾ ਸਹਿਯੋਗ ਆ ਆਪਣੇ ਨਾਲ, ਬਾਕੀ ਸੱਜਣ ਮਿੱਤਰਾਂ ਦਾ ਸਹਿਯੋਗ ਆ ਤੇ ਇਸੇ ਕਰਕੇ ਹੀ ਮੈਲਬਰਨ ਤੋਂ ਆ ਕੇ ਤੇ ਇਹ ਵਾਲਾ ਜਿਹੜਾ ਕੱਪ ਆਪਾਂ ਕਰਾਉਣ ਲੱਗੇ।
ਸਰ, ਟੋਟਲ ਕਿੰਨੀਆਂ ਟੀਮਾਂ ਜਿਹੜੀਆਂ ਇਹ 'ਚ ਭਾਗ ਲੈ ਰਹੀਆਂ ਨੇ?
ਟੀਮਾਂ ਭਾਜੀ ਪੰਜ ਆਪਣਾ ਭਾਗ ਲੈ ਰਹੀਆਂ। ਇੱਕ ਲੜਕੀਆਂ ਦਾ ਵਿੱਚ ਮੈਚ ਆ ਤੇ ਦੋ ਜਿਹੜੇ ਆ ਛੋਟੇ ਮੈਚ ਆ, ਇੱਕ 65 ਕਿਲੋ ਵਾਲਿਆਂ ਦਾ ਮੈਚ ਆ, ਇੱਕ ਲੜਕੀਆਂ ਦਾ ਮੈਚ ਤੇ ਇੱਕ ਵੱਡਿਆਂ ਦਾ ਮੈਚ।
ਤੇ ਸਰ, ਜਿਹੜੇ ਵੱਡੀਆਂ ਟੀਮਾਂ ਕਿੱਥੋਂ ਕਿੱਥੋਂ ਦੀਆਂ ਨੇ ਜੀ?
ਉਹਨਾਂ ਦੇ ਵਿੱਚ ਇੱਕ ਭੋਲੇ ਕੇ ਦੀ ਟੀਮ ਹੈ, ਇੱਕ ਨੜਾਂ ਵਾਲੀ ਦੀ ਟੀਮ ਹੈ।
ਸਰ, ਕੀ ਇਨਾਮ ਕੀ ਰੱਖੇ ਗਏ ਨੇ ਜੀ?
ਹਾਂਜੀ?
ਇਨਾਮ ਕੀ ਰੱਖੇ ਗਏ ਨੇ ਸਰ?
ਇਨਾਮ ਉਹਨਾਂ ਦੇ ਭਾਜੀ 51 41 ਜੀ।
ਤੇ ਸਰ, ਇੱਕ NRI ਹੋਣ ਦੇ ਨਾਤੇ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕੀਤਾ ਕਿ ਮਤਲਬ ਇਹ ਜਿਹੜੇ ਇਹੋ ਜਿਹੇ ਮੈਚ ਹੋਣ ਤਾਂ ਕਿ ਬੱਚੇ ਜਿਹੜੇ ਉਤਸ਼ਾਹਤ ਹੋਣ ਇਸ ਖੇਡਾਂ ਸੰਬੰਧੀ?
ਇਹ ਬਸ ਭਾਜੀ ਉਦਾਂ ਬਾਹਰ ਰਹਿਣ ਕਰਕੇ, ਖੇਡਣ ਕਰਕੇ ਮੈਂ ਜਿਹੜਾ ਇੰਜਰੀ ਤੋਂ ਕਰਕੇ ਗੇਮ ਤੋਂ ਦੂਰ ਹੋ ਗਿਆ ਸੀ। ਮੈਨੂੰ 24 ਘੰਟੇ ਫੀਲ ਹੁੰਦਾ ਰਹਿੰਦਾ ਸੀ ਤੇ ਇਹ ਕਰਕੇ ਇਹ ਵਾਲਾ ਐਕਸ਼ਨ ਲਿਆ ਤੇ ਗਾਂਹ ਤੋਂ ਆਪਾਂ ਹੋਰ ਸੱਜਣ ਮਿੱਤਰ ਨਾਲ ਜੋੜਾਂਗੇ ਤੇ ਵਧੀਆ ਹੋਰ ਵੱਡਾ ਮੈਚ ਕਰਾਇਆ ਕਰਾਂਗੇ।
ਇਹ ਸਰ ਪਹਿਲਾਂ ਤਾਂ
ਪ੍ਰੋਗਰਾਮ ਤੇ ਸਭ ਤੋਂ ਪਹਿਲਾਂ ਤੇ ਮੈਂ ਰਾਜੇ ਵੀਰ ਦਾ ਤੇ ਹੈਪੀ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਚੁੱਕਿਆ, ਇੰਨਾ ਵੱਡਾ ਇੱਕ ਸੋਚ ਲੈ ਕੇ ਚੱਲੇ ਨੇ ਕਿ ਯਾਰ ਪੰਜਾਬ ਦੇ ਵਿੱਚ ਯੂਥ ਜਿਹੜਾ ਉਹ ਨਸ਼ਿਆਂ ਵੱਲ ਜ਼ਿਆਦਾ ਜਾ ਰਿਹਾ ਵਾ। ਔਰ ਇਹੀ ਜਿਹੜੀ ਉਮਰ ਆ ਨਾ, ਇਹਨੂੰ ਕੰਟਰੋਲ ਕਰਨਾ ਬਹੁਤ ਸੌਖਾ ਵਾ, ਕਿਉਂਕਿ ਇਸ ਕਰਕੇ ਕਿਉਂਕਿ ਜੇ ਆਪਾਂ ਨੂੰ ਗਰਾਊਂਡ ਆ ਤੇ ਬੜਾ ਵੱਡਾ ਉਪਰਾਲਾ। ਮੈਂ NRI ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ, ਜਿੰਨੇ ਮੇਰੇ ਭਰਾ ਬਾਹਰ ਨੇ ਉਹ ਹੋਰ ਫੰਡਿੰਗ ਕਰਨ ਦੀ ਜਗ੍ਹਾ ਆਪਣੇ ਜਿਹੜੇ ਪਿੰਡ ਦੇ ਜਿਹੜੇ ਯੂਥ ਆ ਉਹਨਾਂ ਵੱਲ ਧਿਆਨ ਦੇਈਏ, ਕਿਉਂਕਿ ਉਹਨਾਂ ਨੂੰ ਆਪਾਂ ਗੇਮਾਂ ਵੱਲ ਲਾਵਾਂਗੇ ਤੇ ਫੇਰ ਹੀ ਆਪਾਂ ਨਸ਼ਿਆਂ ਤੋਂ ਦੂਰ ਹੋ ਸਕਦੇ। ਉਹ ਛੇਵਾਂ ਦਰਿਆ ਜਿਹੜਾ ਉਹ ਨਸ਼ਿਆਂ ਦਾ ਵਗ ਰਿਹਾ, ਆਪਾਂ ਉਹਨੂੰ ਬੰਦ ਕਿਵੇਂ ਕਰ ਸਕਦੇ ਹਾਂ? ਇੱਕ ਖੇਡ ਦੇ ਮੈਦਾਨ ਵਿੱਚ ਖੜ ਕੇ। ਔਰ ਸਭ ਤੋਂ ਵੱਡਾ ਸਾਡੇ ਵਾਸਤੇ ਰਸਤਾ ਇੱਕ ਇਹ ਹੈ ਜੋ ਰਾਜੇ ਵੀਰ ਨੇ ਤੇ ਹੈਪੀ ਵੀਰ ਨੇ ਚੁਣਿਆ ਵਾ। ਅਸੀਂ ਚਾਹਾਂਗੇ ਸਾਰੇ ਵੀਰ ਭਰਾ ਜਿੰਨੇ NRI ਆ, ਮੈਂ ਬੇਨਤੀ ਕਰਨੀ ਚਾਹਾਂਗਾ ਦਿਲੋਂ ਉਹਨਾਂ ਨੂੰ ਵੀ ਉਹ ਸਾਰੇ ਭਰਾ ਇਕੱਠੇ ਹੋ ਕੇ ਤੇ ਆਪਾਂ ਆਪਣੇ ਆਪਣੇ ਪਿੰਡਾਂ ਦੇ ਜਿੰਨਾ ਯੂਥ ਹੈ ਉਹਨਾਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰੀਏ।
ਇਹ ਜਿਹੜਾ ਟੂਰਨਾਮੈਂਟ ਆ, ਇਹ ਸਾਡਾ ਛੋਟਾ ਵੀਰ ਰਾਜਾ ਜਿਹੜਾ, ਇਹ ਪਹਿਲਾਂ ਵੀ ਕਬੱਡੀ ਖੇਡਦਾ ਰਿਹਾ। ਇਹਨੂੰ ਬਚਪਨ ਤੋਂ ਬਹੁਤ ਜ਼ਿਆਦਾ ਸ਼ੌਂਕ ਸੀਗਾ ਤੇ ਬਹੁਤ ਸੋਹਣੀ ਕਬੱਡੀ ਖੇਡਦਾ ਰਿਹਾ। ਵੱਡੀਆਂ ਟੀਮਾਂ ਦੇ ਵਿੱਚ ਵੀ ਇਹਨੇ ਕਬੱਡੀ ਖੇਡੀ ਆ, ਅਕੈਡਮੀਆਂ ਵੀ ਇਹਨੇ ਅਟੈਂਡ ਕੀਤੀਆਂ ਨੇ। ਤੇ ਇਹਦਾ ਅੱਜ ਦੇ ਜੋ ਮਾਹੌਲ ਚੱਲ ਰਿਹਾ, ਨਸ਼ਾ ਬਹੁਤ ਜ਼ਿਆਦਾ ਆ ਤੇ ਨੌਜਵਾਨੀ ਨਸ਼ੇ ਵਾਲੇ ਬੰਨੇ ਜਾ ਰਹੀ ਆ। ਤੇ ਇਹਦੇ ਇੱਕ ਮਨ ਦੇ ਵਿੱਚ ਸ਼ੌਂਕ ਸੀ ਕਿ ਆਪਾਂ ਕੋਈ ਨਾ ਕੋਈ ਯਤਨ ਕਰੀਏ ਜਿਹਦੇ ਨਾਲ ਆਪਾਂ ਨੌਜਵਾਨਾਂ ਨੂੰ ਨਸ਼ੇ ਵਾਲੇ ਬੰਨੇ ਮੋੜ ਲਿਆ ਜਾਵੇ।
ਜੀ ਜੀ।
ਤੇ ਉਹ ਇਸ ਟਾਈਮ ਇਹੋ ਹੀ ਇੱਕ ਵਧੀਆ ਤਰੀਕਾ ਕਿ ਆਪਾਂ ਇਹਨਾਂ ਨੂੰ ਗੇਮ ਵਾਲੇ ਬੰਨੇ ਲੈ ਕੇ ਜਾਈਏ, ਗੇਮਾਂ ਖੇਡਣ, ਕੋਈ ਵੀ ਗੇਮ ਹੋਵੇ। ਕਬੱਡੀ ਜਿਹੜੀ ਹੈ ਸਾਡੀ ਜਿਹੜੀ ਸਭ ਤੋਂ ਜਿਹੜੀ ਮਹਾਨ ਗੇਮ ਆ, ਇਸ ਕਰਕੇ ਇਹ ਕਬੱਡੀ ਗੇਮ ਕਰਵਾਈ ਜਾ ਰਹੀ ਆ। ਔਰ ਇਹਨਾਂ ਦਾ ਇਹੋ ਯਤਨ ਹੈ ਕਿ ਆਪਾਂ ਜਿਹੜਾ ਨੌਜਵਾਨੀ ਨੂੰ ਨਸ਼ੇ ਤੋਂ ਨਸ਼ਾ ਛਡਾਉਣਾ ਆ ਤੇ ਆਪਾਂ ਜਿਹੜਾ ਆ ਇਹ ਰਾਜੇ ਦੀ ਬਹੁਤ ਵੱਡੀ ਇੱਕ ਮਤਲਬ ਕਿ ਜਿਹੜੀ ਪਹਿਲੀ ਵਾਰੀ ਪਿੰਡ ਭਗਠਾਣਿਆਂ ਦੇ ਅੰਦਰ ਜਿਹੜੀ ਇਹ ਕਬੱਡੀ ਕਰਵਾਈ ਜਾ ਰਹੀ ਆ ਤੇ ਇੱਕ ਚੰਗੀ ਸੋਚ, ਉੱਤਮ ਸੋਚ, ਜਿਹਦੇ ਨਾਲ ਸਾਡਾ ਜਿਹੜਾ ਪੰਜਾਬ ਆ, ਇਹ ਜਿਹੜੀ ਤੁਸੀਂ ਸਾਡੀ ਗੱਲ ਅੱਗੇ ਤੱਕ ਪਹੁੰਚਾਓਗੇ ਤੇ ਜਿਹਦੇ ਨਾਲ ਸਾਡਾ ਜਿਹੜਾ ਪੰਜਾਬ ਆ ਨਸ਼ੇ ਤੋਂ ਬਚੇ, ਪਿੰਡ ਪਿੰਡ ਕਬੱਡੀਆਂ ਕਰਵਾਈਆਂ ਜਾਣ, ਹੋਰ ਵੀ ਜਿਹੜੇ ਬੱਚੇ ਗੇਮਾਂ ਖੇਡਦੇ ਉਹਨਾਂ ਨੂੰ ਗੇਮਾਂ ਕਰਵਾਈਆਂ ਜਾਣ, ਅਲੱਗ-ਅਲੱਗ ਦੀਆਂ ਜਿਹੜੀਆਂ ਪ੍ਰਕਾਰ ਦੀਆਂ ਗੇਮਾਂ ਕਰਾਈਆਂ ਜਾਣ ਤੇ ਬੱਚੇ ਜਿਹੜੇ ਉਹ ਨਸ਼ੇ ਤੋਂ ਬਚਾਏ ਜਾਣ। ਤੇ ਇਹ ਰਾਜਾ ਵੀ ਜਿਹੜੇ ਸਾਡੇ ਛੋਟੇ ਵੀਰ ਆਸਟ੍ਰੇਲੀਆ ਦੇ ਵਿੱਚ ਨੇ, ਇਹਨਾਂ ਨੇ ਸਾਰੇ ਦਾ ਸਾਰਾ ਜਿਹੜਾ ਪਿੰਡ ਦੇ ਸਹਿਯੋਗ ਦੇ ਨਾਲ, ਸੱਜਣ ਮਿੱਤਰਾਂ ਦੇ ਸਹਿਯੋਗ ਦੇ ਨਾਲ ਇਹ ਮੈਚ ਕਰਵਾਇਆ ਆ ਤੇ ਬਹੁਤ ਅਸੀਂ ਕਹਾਂਗੇ ਸਾਡੇ ਛੋਟੇ ਵੀਰਾਂ ਨੇ ਸਾਡਾ ਵੀ ਨਾਮ ਰੋਸ਼ਨ ਕੀਤਾ ਆ ਤੇ ਪਿੰਡ ਦਾ ਵੀ ਨਾਮ ਰੋਸ਼ਨ ਕੀਤਾ ਆ।